ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਅਸੀਂ ਪਿਛਲੇ ਦਿਨਾਂ 'ਚ ਡਿਸਕਸ ਕੀਤਾ ਸੀ ਕਿ ਕਿਵੇਂ ਸੁਪਰੀਮ ਕੋਰਟ ਦਾ ਜਿਹੜਾ ਸੋ ਕਾਲਡ ਸਿੱਖ ਜਸਟਿਸ, ਖੈਰ ਚੀਫ ਜਸਟਿਸ ਲਾਇਆ ਹੈ, ਉਸ ਨੂੰ ਕਿਸੇ ਕੰਮ ਲਈ ਲਾਇਆ, ਕਿਉਂਕਿ ਉਹਦੇ ਕੋਲ 6-7 ਮਹੀਨੇ ਦਾ ਟਾਈਮ ਹੀ ਹੈ, ਜੁਲਾਈ ਅਗਸਤ ਸ਼ਾਇਦ ਉਹਦੀ ਰਿਟਾਇਰ ਹੋ ਜਾਣਾ ਉਹਨੇ। ਸੋ ਇੱਕ ਤੋਂ ਬਾਅਦ ਇੱਕ ਫੈਸਲਾ ਜਿਹੜਾ ਉਹਦੇ ਰਾਹੀਂ ਆ ਰਹੇ ਨੇ, ਉਹ ਬਿਲਕੁਲ ਹਿੰਦੂਤਵੀਆਂ ਦੇ ਏਜੰਡੇ 'ਚ ਫਿੱਟ ਹੋ ਰਿਹਾ। ਅਸੀਂ ਲਾਸਟ ਸੈਗਮੈਂਟ 'ਚ ਗੱਲ ਕੀਤੀ ਸੀ ਕਿ ਉਹਨੇ ਕਿਵੇਂ ਜਿਹੜਾ ਗਾਂ ਦੇ ਮਾਰਨ ਤੇ ਪਾਬੰਦੀ ਦੀ ਪਟੀਸ਼ਨ ਦੇ ਦੌਰਾਨ ਜਦੋਂ ਉਹਨੇ ਕਿਹਾ ਜੀ, ਜਿਹੜੇ ਪਟੀਸ਼ਨ ਕਰਤਾ ਨੇ ਕਿਹਾ ਜਿਹੜੇ ਹਿੰਦੂ ਨੇ ਜੀ ਉਹ ਅਦਾਲਤ 'ਚ ਆਉਣ ਤੋਂ ਡਰਦੇ ਨੇ, ਤਾਂ ਉਹਨੇ ਬਿਲਕੁਲ ਆਲ ਆਫ ਅ ਸਡਨ ਫੁੱਲ ਅਦਾਲਤ ਦੇ ਵਿੱਚ ਕਿਹਾ, ਉਹਨੇ ਕਿਹਾ ਜੀ ਮੈਂ ਵੀ ਹਿੰਦੂ ਹਾਂ ਤੇ ਮੈਂ ਤਾਂ ਕਿਸੇ ਤੋਂ ਨਹੀਂ ਡਰਦਾ।
ਮੈਂ ਵੀ ਹਿੰਦੂ ਹਾਂ ਜੀ,
ਸੋ ਜ਼ਾਹਰ ਹੈ ਕਿ ਵੀ ਉਹਦੇ ਬਣਨ ਵੇਲੇ ਜਿਹੜਾ ਮੀਡੀਆ ਨੇ ਕਈਆਂ ਨੇ ਕਿਹਾ ਸੀ ਜੀ first Sikh appointed as Chief Justice in the history of India, ਉਹਨਾਂ ਨੂੰ ਮੈਸੇਜ ਦੇ ਰਹੇ ਮੈਂ ਸਿੱਖ ਨਹੀਂ ਹੈਗਾ, ਮੈਂ ਹਿੰਦੂ ਹੀ ਹਾਂ।
ਹਿੰਦੂ ਹਾਂ ਜੀ।
ਪਰ ਕਿਉਂਕਿ ਸਿੱਖਾਂ ਨੂੰ ਹਮੇਸ਼ਾ ਉਹ ਭੁਲੇਖਾ ਰਹਿੰਦਾ, ਉਹਨਾਂ ਨੂੰ ਜਦੋਂ ਵੀ ਕੋਈ ਨਾ ਕੋਈ ਲੱਗਦਾ ਹੈ, ਹੁਣ ਜਿਵੇਂ ਅੱਜ ਕੱਲ੍ਹ ਆਮ ਆਦਮੀ ਪਾਰਟੀ ਦਾ ਭੁਲੇਖਾ ਲੱਗਾ ਹੋਇਆ, ਜਹਾਜ਼ਾਂ ਦੇ ਜਹਾਜ਼ ਭਰ ਕੇ ਜਾ ਰਹੇ ਨੇ, ਉੱਥੇ ਜਿਹੜੇ ਰਿਸੀਵ ਕਰਨ ਵਾਲੇ ਨੇ ਉਹ ਵੀ ਜੈਕਾਰੇ ਛੱਡ ਰਹੇ ਨੇ। ਹੁਣ ਇਹ ਜੈਕਾਰੇ ਛੱਡਣ ਵਾਲਿਆਂ ਨੂੰ ਦੇਖੋ ਵੀ ਇਹਨਾਂ ਨੇ ਭਿੰਡਰਾਂ ਵਾਲਿਆਂ ਬਾਰੇ ਕੀ ਕਿਹਾ ਸੀ, ਇਹਨਾਂ ਦਾ ਬਾਕੀ ਰੈਕੋਰਡ ਕੀ ਹੈ ਔਰ ਓਵਰਆਲ।
ਜੀ,
ਪਰ ਹੁਣ ਕੋਈ ਸੁਣਨ ਨੂੰ ਤਿਆਰ ਨਹੀਂ ਹੈ। ਇਸ ਵੇਲੇ ਤੁਸੀਂ ਜਿਹਨੂੰ ਵੀ ਕਹੋਗੇ ਉਹ ਉਹਨਾਂ ਨੂੰ ਲੱਗਦਾ ਕਿ ਜੀ ਨਹੀਂ ਨਹੀਂ ਨਹੀਂ, ਬਸ ਹੁਣ ਤੁਸੀਂ ਹੋ, ਬਸ ਅਸੀਂ ਤਾਂ ਜਿੱਤਣ ਲੱਗੇ ਹਾਂ ਜੀ, ਤੁਸੀਂ ਵਿੱਚ ਸਾਡੀ ਜਿੱਤ ਤੇ ਲੱਤ ਅੜਾ ਰਹੇ ਹੋ।
ਜੀ।
ਸੋ ਚਲੋ ਅਸੀਂ ਵੀ ਇਹ ਸਮਝਦੇ ਹਾਂ ਵੀ ਕਈ ਸਟੇਜਿਸ ਆ ਜਾਂਦੀਆਂ ਨੇ ਵੀ ਜਿੱਥੇ ਬੋਲਣ ਹਾਰੀਐ ਤਿੱਥੇ ਚੰਗੀ ਚੁੱਪ। ਪਰ ਮੈਨੂੰ ਅਫਸੋਸ ਵੀ ਹੈ ਕਿ ਵੀ ਜਦੋਂ ਵੀ ਜੇ ਉੱਥੇ ਚੀਫ ਜਸਟਿਸ ਬਣ ਗਿਆ, ਕੋਈ ਚੀਫ ਏਅਰ ਮਾਰਸ਼ਲ ਬਣ ਗਿਆ, ਉਹਨੇ ਪੱਗ ਲਾਹ ਕੇ ਫੋਟੋਆਂ ਲਵਾ ਕੇ ਦੱਸ ਦਿੱਤਾ ਕਿ ਜੀ ਮੈਂ ਤਾਂ ਇੱਦਾਂ ਦਾ ਹੀ ਹਾਂ, ਮੈਂ ਤੁਹਾਡੇ ਵਰਗਾ ਹੀ ਹਾਂ, ਕੋਈ ਆ ਜਾਏ।
ਚੁੱਪ ਜੀ
ਔਰ ਅੱਜ ਹੀ ਮੇਰੀ ਇੱਕ ਅਖਬਾਰ ਦੇ ਐਡੀਟਰ ਨਾਲ ਗੱਲ ਹੋ ਰਹੀ ਸੀ, ਮੈਂ ਕਿਹਾ ਜੀ ਕਰੈਕਟਰ ਬਿਲਕੁਲ ਹੀ ਖਤਮ ਹੋ ਗਿਆ। ਹੁਣ ਉਹ ਨਵਜੋਤ ਸਿੱਧੂ ਹੈ, ਇਹ ਕਿਸ ਕਿਸਮ ਦਾ ਬੰਦਾ, ਬੀਜੇਪੀ 'ਚ ਬੈਠੇ ਆ, ਔਰ ਇਹਦੇ ਤੁਸੀਂ ਦੇਖੋ ਜਦੋਂ ਇਹ ਬੀਜੇਪੀ ਦੇ ਵਿੱਚ ਗਿਆ, ਇਹਨੇ ਉਹਨੂੰ ਮੋਦੀ ਨੂੰ ਕਿਹਾ, ਉਹਨੇ ਕਿਹਾ ਜੀ एक पानी का तिनका, ਇਹ ਉਹਦੀ ਜਿਹੜੀ ਉਹ ਡਾਇਲੌਗ ਨੇ, एक पानी का तिनका दरिया में बह रहा था और शिवलिंग पे आके वो ऊपर आ गया शिवलिंग पे, और मैं वो तिनका हूँ और मोदी जी वो शिवलिंग है। ਔਰ ਇਹਨੂੰ ਰਾਹੁਲ ਨੂੰ ਜਿਹੜਾ ਉਹਨੂੰ ਕਹਿਣ ਲਈ ਰਾਹੁਲ ਬਾਬਾ ਅਨਪੜ੍ਹ ਪੜ੍ਹੋ ਕਿਆ ਪਤਾ ਨਹੀਂ ਕੀ ਕੀ ਕਹਿੰਦਾ ਸੀ। ਹੁਣ ਉਹ ਕਹਿੰਦਾ ਜੀ ਮੇਰੀ ਤਾਂ ਘਰ ਵਾਪਸੀ ਹੈ। ਹੁਣ ਤਾਂ ਉਹ ਕੈਪਟਨ ਅਮਰਿੰਦਰ ਲਈ ਇਹ ਤੇ ਇਹਦੀ ਘਰ ਵਾਲੀ ਹੋਰ ਕੀ ਕੁਛ ਹਫ਼ਤੇ ਪਹਿਲਾਂ ਤਾਂ ਕੀ ਕਹਿੰਦਾ ਰਹੇ, ਹੁਣ ਤਾਂ ਕਹਿੰਦਾ ਉਹ ਵੀ ਕਹਿੰਦਾ ਮੇਰਾ ਬੇਟਾ ਇਹ ਤਾਂ ਪੁੱਤਰ ਹੈ।
ਜੀ
ਉਹ ਕਹਿੰਦਾ ਇਹਦਾ ਪਿਓ ਕਾਂਗਰਸ ਦਾ ਜਦੋਂ ਜਨਰਲ ਸੈਕਟਰੀ ਹੁੰਦਾ ਸੀ ਬਹੁਤ ਛੋਟਾ ਜਿਹਾ ਸੀ ਤੇ ਬੱਚਿਆਂ ਦੀ ਤਰ੍ਹਾਂ ਪਾਲਿਆ ਇਹਨੂੰ। ਸੋ ਮਤਲਬ ਔਰ ਉਹੀ ਬੈਠੇ ਲੋਕ ਹੀ ਹੀ ਕਰੀ ਜਾਂਦੇ ਨੇ ਸਾਹਮਣੇ ਵੀ ਉਹਨਾਂ ਲਈ ਬਿਲਕੁਲ ਹੀ ਕੋਈ ਕਿਸੇ ਦਾ ਕਿਰਦਾਰ, ਕਰੈਕਟਰ, ਕੋਈ ਸਟੈਂਡ, ਕੌਣ ਕਿੱਥੇ ਹੈ, ਕੌਣ ਕੀ ਕਹਿ ਰਿਹਾ ਹੈ, ਤੇ ਉਹ ਮੈਨੂੰ ਉੱਥੋਂ Punjab ਕਹਿੰਦਾ ਜੀ ਇੱਥੇ ਬਿਲਕੁਲ ਹੀ, ਕਹਿੰਦੇ ਇਹ ਬਿਲਕੁਲ ਹੀ ਜਿਹੜਾ ਇਹ ਕਰੈਕਟਰ ਹੀ ਖਤਮ ਹੋ ਗਿਆ। ਪਰ ਮੈਂ ਕਿਹਾ ਚਲੋ ਉੱਥੋਂ ਵਾਲਿਆਂ ਦਾ ਤਾਂ ਜੋ ਹੈ ਹੀ ਹੈ, ਇੱਥੋਂ ਵਾਲੇ ਜਿਹੜੇ 30 35 ਸਾਲ ਜਿਨ੍ਹਾਂ ਨੇ ਸੰਤ ਭਿੰਡਰਾਂ ਵਾਲਿਆਂ ਦੇ ਉਹ ਰਿਪੀਟ ਕਰਦੇ ਨੇ ਜੀ, ਜਿੱਦਣ ਨੀਂਹ ਰੱਖੀ ਜਾਏਗੀ, ਜਿੱਦਣ ਭਾਰਤੀ ਫੌਜ ਦਾ ਹਮਲਾ ਹੋਇਆ ਉਹਨਾਂ ਦੇ ਦਿਨ ਵੀ ਮਨਾਉਂਦੇ ਨੇ, ਬਹੁਤ ਸਾਰੇ ਖਾਲਿਸਤਾਨੀ ਜਥੇਬੰਦੀਆਂ ਦੇ ਨਾਲ ਵੀ ਇੱਥੇ ਪ੍ਰੋਟੈਸਟਾਂ 'ਚ ਆਉਣ ਵਾਲੇ ਦੂਜੇ ਤੀਜੇ ਲੋਕ ਨੇ।
ਜੀ।
ਉਹ ਮੈਨੂੰ ਅੱਜ ਸਿਐਟਲ ਗੱਲ ਹੋ ਰਹੀ ਸੀ ਇੱਕ ਵੀਰ ਨਾਲ, ਤਾਂ ਉਹਨਾਂ ਨੇ ਕਿਹਾ ਕਿ ਜੀ ਇੱਥੋਂ ਵੀ ਬਹੁਤ ਗਏ ਜੀ ਜਹਾਜ਼ ਭਰ ਕੇ। ਮੈਂ ਕਿਹਾ ਜੀ ਕੋਈ ਗੱਲ ਨਹੀਂ ਹੈ, in the end of the day ਇਹ ਇਵੇਂ ਹੀ ਹੈ। ਕੁਛ ਦੇ ਗਲ 'ਚ ਵੈਸੇ ਹੀ Khalistan ਦਾ ਢੋਲ ਪਿਆ ਹੋਇਆ ਸੀ, ਉਹਨਾਂ ਨੂੰ ਲੱਗਦਾ ਵੀ ਲਾਹੀਏ ਕਿਵੇਂ, ਤੇ ਅਕਾਲੀਆਂ 'ਚ ਜਾਂਦੇ ਬਾਦਲ ਕਿਆਂ 'ਚ ਤੇ ਉਹ ਜ਼ਿਆਦਾ ਬਦਨਾਮੀ ਹੁੰਦੀ ਹੈ, ਇਸ ਬਹਾਨੇ ਨਾਲ ਨੈਸ਼ਨਲਿਸਟ ਬਣ ਗਏ ਨੇ। ਸੋ ਕੁੱਲ ਮਿਲਾ ਕੇ ਜਸਟਿਸ ਖਹਿਰ ਦੇ ਹਵਾਲੇ ਨਾਲ ਹੀ ਮੈਂ ਇਹ ਖਬਰ ਦੂਜੀ ਜਦੋਂ ਦੇਖੀ ਕਿ ਕੈਥੋਲਿਕਸ ਦੇ ਕਿਸੇ ਨੇ ਪਟੀਸ਼ਨ ਕੀਤੀ ਸੀ ਕਿ 1872 'ਚ ਜਿਹੜਾ ਕੈਥੋਲਿਕਸ ਦਾ ਐਕਟ india 'ਚ ਬਣਿਆ ਸੀ, ਤੇ ਜਦੋਂ ਅਸੀਂ ਮੈਰਿਜ ਚਰਚ ਦੇ ਵਿੱਚ ਕਰਦੇ ਹਾਂ ਉਹਦੇ ਸਰਟੀਫਿਕੇਟ ਤੇ ਬੇਸਡ, ਕਿਉਂਕਿ ਚਰਚ ਦਾ ਇੱਕ ਆਪਣਾ ਕੈਥੋਲਿਕਸ ਦਾ ਇੱਕ ਐਡਮਿਨਿਸਟ੍ਰੇਟਿਵ ਢਾਂਚਾ ਹੈ ਕਿ ਵੀ ਜੇ ਸਾਡਾ ਚਰਚ ਹੀ ਡਾਈਵੋਰਸ ਦਾ ਦੇ ਦਿੰਦਾ ਔਰ ਉਹ ਦਿੰਦੇ ਵੀ ਨੇ ਹੁਣ ਤੱਕ, ਵੀ ਇਹਨੂੰ ਤੁਸੀਂ ਕਾਨੂੰਨੀ ਮਾਨਤਾ ਦਿਓ।
ਜੀ। ਜੀ।
ਸੋ ਉਹ ਤਾਂ ਉਹਨਾਂ ਨੇ Supreme Court rejects plea for legalizing church divorces, ਉਹਨਾਂ ਨੇ ਕਿਹਾ ਜੀ ਨਹੀਂ, ਤੁਹਾਨੂੰ ਫੈਮਿਲੀ ਅਦਾਲਤ ਔਰ ਦੂਜੇ 'ਚ ਹੀ ਆਉਣਾ ਪਏਗਾ। ਪਰ ਮੈਂ ਸ਼ਾਇਦ ਇਹਨੂੰ ਵੀ ਖਬਰ ਦੇ ਤੌਰ ਤੇ ਨਾ ਪਿਕ ਕਰਦਾ ਕਿ ਭਾਈ ਚਲੋ ਕਾਨੂੰਨ ਹੈ ਉਹਨਾਂ ਦਾ, ਕਹਿੰਦਾ ਵੀ ਨਹੀਂ ਤੁਸੀਂ ਆਓ। ਪਰ ਉਹਦੇ ਨਾਲ ਨਾਲ ਹੀ ਉਹਨੇ ਇਹ ਖਬਰ ਤਾਂ beginning, Supreme Court on Thursday dismissed a public interest litigation seeking legal sanction to divorces granted to Catholic Christians by church-run canonical courts without subjecting them to go through the procedure under the Christian Marriage Act 1872.
ਜੀ।
A bench comprising Chief Justice J.S. Khehar. ਹੁਣ ਜਿੰਨੇ ਮਾਈਨੋਰਟੀਜ਼ ਨਾਲ ਸੰਬੰਧਿਤ ਇਸ਼ੂ ਆਣਗੇ, ਉਹ 'ਚ ਇਸ ਬੈਂਚ ਤੇ ਇਹਨੂੰ ਬਿਠਾਣਗੇ ਕਿ ਜੀ ਦੇਖੋ ਉਹ ਵੀ ਤਾਂ ਮਾਈਨੋਰਟੀ ਹੈ।
ਜੀ।
And D.Y. Chandrachud said the petition was devoid of merit as Additional Solicitor General S.K. Kaul pleaded that the apex court had already ruled that only family courts and regular appellate courts had the jurisdiction to issue decrees in such matters. ਸੋ ਇਹ ਤਾਂ ਉਹਨਾਂ ਨੇ ਕਰਵਾ ਲਿਆ ਉਹਦੇ ਤੋਂ। ਹੁਣ ਜਿਹੜੀ ਗੱਲ ਨੇ ਮੇਰਾ ਧਿਆਨ ਖਿੱਚਿਆ ਔਰ ਮੈਂ ਇਹਨੂੰ ਪਿਕ ਕੀਤਾ ਕਿ ਵੀ ਹੁਣ another petition pleading for separate and distinct laws for Sikhs in the matter of divorce, maintenance, succession and adoption is pending in the apex court. ਹੁਣ ਇੱਕ ਪੈਟੀਸ਼ਨ ਜਿਹੜੀ ਹੈ, ਔਰ ਇਹ according to the petition, the Anand Marriage Amendment Act 2012 has solved only the problem of registration of marriages by Sikhs, Jains and Buddhists.
ਜੀ।
Earlier, they had to register their marriages under the Hindu Marriage Act 1955.
For other matters relating to succession, adoption, divorce and maintenance, people professing these three faiths still have to resort to Hindu Succession Act 1956, the Hindu Adoption and Maintenance Act 1956, and the Hindu Minority and Guardianship Act 1956. The petitioners, Barinder Kaur and Rohit Garg, have questioned the wisdom of including Sikhs, Jains and Buddhists under the laws meant only for the Hindus if one were to go by the titles. ਹੁਣ ਇਹਦਾ ਲਬੇ ਲਬਾਬ ਇਹ ਹੈ ਕਿ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਉਦੋਂ ਸਿੱਖਾਂ ਨੇ ਬੜਾ ਸੈਲੀਬ੍ਰੇਟ ਕੀਤਾ ਜੀ, ਪਾਸ ਹੋ ਗਿਆ ਜੀ ਆਨੰਦ ਮੈਰਿਜ ਐਕਟ, ਹੁਣ ਅਸੀਂ ਆਪਣੀਆਂ ਰਜਿਸਟ੍ਰੇਸ਼ਨਸ ਕਰਵਾ ਸਕਾਂਗੇ। ਹੁਣ ਇਹ ਜਿਨ੍ਹਾਂ ਨੇ ਪਟੀਸ਼ਨ ਕੀਤੀ ਹੈ, ਵਰਿੰਦਰ ਕੌਰ ਨੇ ਔਰ ਇਹ ਰੋਹਿਤ ਜੈਨ ਜਿਹੜਾ ਜੈਨੀਆਂ ਵੱਲੋਂ ਹੋਏਗਾ, ਕਿ ਵੀ ਜੇ ਜਿਹੜਾ ਠੀਕ ਹੈ ਤੁਸੀਂ ਰਜਿਸਟ੍ਰੇਸ਼ਨ ਹੁਣ ਹਿੰਦੂ ਮੈਰਿਜ ਐਕਟ ਥੱਲੇ ਤੁਹਾਨੂੰ ਕਰਵਾਉਣ ਦੀ ਲੋੜ ਨਹੀਂ, ਪਰ ਜਿਹੜੀ ਵਿਆਹ ਦੀ ਰਜਿਸਟ੍ਰੇਸ਼ਨ ਹੁੰਦੀ ਹੈ ਜਾਂ ਹੋਏਗੀ, ਜੇ ਕੱਲ੍ਹ ਨੂੰ ਡਾਈਵੋਰਸ ਹੁੰਦਾ ਹੈ, ਬੱਚੇ ਨੂੰ ਅਡਾਪਟ ਕਰਨਾ ਹੈ, ਉਹਦੀ ਮੇਨਟੇਨੈਂਸ ਦਾ ਸਵਾਲ ਹੁੰਦਾ ਹੈ, ਉਦੋਂ ਸਾਨੂੰ ਫੇਰ ਹਿੰਦੂ ਐਕਟਸ ਦੇ ਥੱਲੇ ਹੀ ਜਾਣਾ ਪਏਗਾ, ਕਿਉਂਕਿ ਉਹਨਾਂ ਨੇ ਜਿਹੜੇ ਐਕਟ ਕੋਟ ਕੀਤੇ ਨੇ ਉਹਨਾਂ ਦੇ ਵਿੱਚ ਮੇਨ ਉਹ ਐਕਟ ਨੇ ਜਿਹੜੇ ਕਿ ਜਿਨ੍ਹਾਂ ਦੇ ਵਿੱਚ ਸਕਸੈਸ਼ਨ, ਜੇ ਹੁਣ ਬੇਸ਼ੱਕ ਮੈਰਿਜ ਰਜਿਸਟਰ ਹੋ ਗਈ, ਇੱਕ ਸਿੱਖ ਨੇ Punjab 'ਚ ਉਹਦੀ ਜ਼ਮੀਨ ਹੈ ਜਾਂ ਜਾਇਦਾਦ ਹੈ, ਆਪਣੇ ਬੱਚੇ ਜਾਂ ਬੱਚੀ ਦੇ ਨਾਂ ਲਾਉਣੀ ਹੈ, ਤੇ ਉਹ ਹਿੰਦੂ ਸਕਸੈਸ਼ਨ ਐਕਟ ਦੇ ਥੱਲੇ ਹੀ ਜਾਏਗਾ, ਉੱਥੇ ਫਿਰ ਤੁਸੀਂ ਹਿੰਦੂ ਬਣ ਗਏ।
ਜੀ। ਜੀ।
ਫਿਰ ਇਸੇ ਤਰ੍ਹਾਂ ਐਡਾਪਸ਼ਨ, ਤੁਸੀਂ ਬੱਚਾ ਐਡਾਪਟ ਕਰਨਾ ਹੈ, ਬੱਚਾ ਬੱਚੀ, ਉਹਦੇ ਲਈ ਫਿਰ 1956 ਦਾ ਹਿੰਦੂ ਐਡਾਪਸ਼ਨ ਐਕਟ ਹੈ।
ਜੀ।
ਤੁਸੀਂ ਡਾਈਵੋਰਸ ਲੈਣਾ ਹੈ, ਉਹਦੇ ਲਈ ਫਿਰ ਜਿਹੜਾ ਉਹੀ ਹਿੰਦੂ ਡਾਈਵੋਰਸ ਲਾਅ ਹੈ। ਔਰ ਜੇ ਮੇਨਟੇਨੈਂਸ ਦਾ, ਔਰ ਉਹਨਾਂ ਨੇ ਕਿਹਾ ਕਿ ਜੀ ਇਹ ਸਾਰੇ ਅਜੇ ਜੇ ਤੁਸੀਂ ਸਾਡੇ ਤਿੰਨ ਚਾਰ ਕਾਨੂੰਨ ਤੁਸੀਂ ਕਾਨੂੰਨੀ ਤੌਰ ਤੇ ਸਿੱਖਾਂ, ਬੌਧੀਆਂ, ਜੈਨੀਆਂ ਨੂੰ ਹਿੰਦੂ ਬਣਾਇਆ ਹੋਇਆ, ਇਹਨਾਂ ਦਾ ਕੀ ਹੈ, ਇਹਨੂੰ ਪਾਸੇ ਕਰੋ। ਪਰ ਮੈਂ ਇਸ ਨੂੰ ਇਹ ਸਮਝਦਾ ਵੀ ਜੇ ਚੀਫ ਜਸਟਿਸ ਸਿਰ ਤੇ ਪੱਗ ਰੱਖ ਕੇ, ਦਾੜ੍ਹੀ ਕੱਟੀ ਹੈ ਭਾਵੇਂ, ਇਹ ਨਾਂ ਨਾਲ ਸਿੰਘ ਲੱਗਾ ਹੋਇਆ, ਖੈਰ ਵੀ ਲਾਇਆ ਹੋਇਆ, ਇਹ ਕਹਿੰਦਾ ਕਿ ਮੈਂ ਹਿੰਦੂ ਹਾਂ।
ਜੀ।
ਹੁਣ ਕੱਲ੍ਹ ਨੂੰ ਜਦੋਂ ਇਹ ਬੈਂਚ ਤੇ ਬੈਠਾ ਹੋਏਗਾ, ਇਹ ਪੈਟੀਸ਼ਨ ਉਹਦੇ ਕੋਲ ਲੱਗੇਗੀ ਕਿ ਜੀ ਤੁਸੀਂ ਸਾਨੂੰ ਹਿੰਦੂ ਕਿਵੇਂ ਬਣਾਇਆ, ਕਿ ਵੀ ਤੁਸੀਂ Hindu Maintenance Act, Hindu Adoption Act, ਫਲਾਣਾ ਐਕਟ, ਉਹਦੇ ਥੱਲੇ ਗਵਰਨ ਕਰਦੇ ਹੋ, ਤਾਂ ਉਹਨੇ ਸੁਪਰੀਮ ਕੋਰਟ ਦਾ 1990-91 ਦਾ ਇੱਕ ਡਿਸੀਜਨ ਹੈ ਜਿੱਥੇ ਉਹਨਾਂ ਨੇ ਕਿਹਾ ਜੀ ਹਿੰਦੂ ਦਾ ਮਤਲਬ ਧਰਮ ਨਹੀਂ ਹੈਗਾ, ਹਿੰਦੂ ਦਾ ਮਤਲਬ ਜਿਹੜੇ ਇੰਡਸ ਦਰਿਆ ਦੇ ਇੱਧਰ ਸਾਰੇ ਜਿਹੜੇ ਇੱਥੋਂ ਦੇ ਵਸਿੰਦੇ ਨੇ, ਇਹ ਵੇ ਆਫ ਲਾਈਫ ਹੈ।
ਜੀ।
ਇਹ ਸੁਪਰੀਮ ਕੋਰਟ ਦਾ ਡਿਸੀਜਨ ਹੈ ਕਿ ਹਿੰਦੂ ਧਰਮ ਨੂੰ ਨਹੀਂ ਹੈ ਜੀ, ਹਿੰਦੂ ਵੇ ਆਫ ਲਾਈਫ ਹੈ। ਔਰ ਇਹ ਖੈਰ ਜਦੋਂ ਖੁਦ ਕਹਿ ਚੁੱਕਾ ਹੈ ਕਿ ਮੈਂ ਹਿੰਦੂ ਹਾਂ, ਇਹ ਕਹੇਗਾ ਜੀ ਇਹ ਜੇ ਹਿੰਦੂ ਐਕਟ ਨੇ ਕੋਈ ਧਰਮ ਨਾਲ ਥੋੜ੍ਹੀ ਹੈ, ਇਹ ਤਾਂ ਜਿਹੜਾ ਇਹਦਾ ਸੰਬੰਧ ਜਿਹੜਾ ਇੱਥੋਂ ਦੇ ਖਿੱਤੇ ਨਾਲ ਰਹਿਣ ਵਾਲਿਆਂ ਦੇ ਆ।
ਜੀ।
ਸੋ ਇਹ ਕਿਸੇ ਵੇਲੇ ਵੀ ਆਉਣ ਵਾਲੇ ਇਹਦੀ ਰਿਟਾਇਰਮੈਂਟ ਤੋਂ ਪਹਿਲਾਂ ਪਹਿਲਾਂ ਜਸਟਿਸ ਖਹਿਰ ਦੇ ਥੱਲੇ ਹੀ ਇਹ ਫੈਸਲਾ ਵੀ ਆਏਗਾ। ਸੋ ਇੱਕ ਪਾਸੇ ਇਹ ਸਾਨੂੰ ਹਿੰਦੂ ਬਣਾਉਣ ਤੇ ਲੱਗੇ ਹੋਏ ਨੇ ਤੇ ਇਹਨਾਂ ਦਾ ਜੋ ਹਾਲ ਇਹਨਾਂ ਦੇ ਮੁਲਕ 'ਚ ਚੱਲ ਰਿਹਾ ਹੈ, ਉਹਦੇ 'ਚ ਅੱਜ ਪ੍ਰੈਸ ਰਿਵਿਊ ਦੀ ਖਬਰ ਸੀ ਕਿ ਵੀ ਕਿਵੇਂ ਭਾਰਤ ਦੇ ਵਿੱਚ ਜਿਹੜੇ
ਜੀ।
ਐਨਵਾਇਰਮੈਂਟਲ ਪੋਲੂਸ਼ਨ ਦੇ ਨਾਲ 81,000 ਲੋਕ ਮਰੇ ਨੇ। ਟਾਈਮਜ਼ ਆਫ india ਦੀ ਖਬਰ ਹੈ ਕਿ ਇਹ ਏਅਰ ਪੋਲੂਸ਼ਨ ਦੇ ਨਾਲ ਬੀਤੇ 30 ਸਾਲਾਂ 'ਚ ਦਿੱਲੀ ਤੇ ਬੰਬਈ 'ਚ 2015 ਤੱਕ ਕਰੀਬ 81,000, 81,000 ਐਡਲਟਸ ਦੀ ਟਾਈਮ ਤੋਂ ਪਹਿਲਾਂ ਮੌਤ ਹੋਈ।
ਜੀ।
ਔਰ ਇਹ ਜਿਹੜੀ ਗਿਣਤੀ ਹੈ 1995 ਦੇ ਮੁਕਾਬਲੇ ਦੁੱਗਣੀ ਹੈ। ਔਰ ਇਹ ਜਿਹੜਾ IIT Bombay ਨੇ ਇੱਕ ਸਟੱਡੀ ਕੀਤੀ ਹੈ, ਉਹਦੇ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਬਈ ਇਸ ਦੇ ਨਾਲ ਜਿਹੜਾ ਦੋਨਾਂ ਸ਼ਹਿਰਾਂ 'ਚ 81,000 ਲੋਕ ਮਰੇ ਨੇ ਕਿ ਗੰਦੀ ਹਵਾ, ਪੋਲਿਊਸ਼ਨ। ਉਹਨਾਂ ਨੇ ਕਿਹਾ ਵੀ ਇਸ ਤੋਂ ਇਲਾਵਾ ਇਹ ਜਿਹੜੀ ਏਅਰ ਪੋਲਿਊਸ਼ਨ ਹੈ, ਉਹਦੇ ਨਾਲ 70,000 ਕਰੋੜ ਰੁਪਏ ਦਾ ਨੁਕਸਾਨ ਵੀ ਉਠਾਉਣਾ ਪਿਆ ਹੈ, ਜਿਹੜਾ ਭਾਰਤ ਦੀ GDP ਦਾ ਕਰੀਬ 0.71%, ਲਗਭਗ 1% ਦੇ ਨੇੜੇ, 0.71।
ਜੀ।
ਹੁਣ ਇੱਕ ਪਾਸੇ ਤਾਂ ਇਹ ਹਾਲ ਹੈ ਜਿਸ ਚੀਨ ਨਾਲੇ ਮੁਕਾਬਲਾ ਕਰਦੇ ਨੇ। ਇਹ ਖਬਰ ਜਿਹੜੀ ਅੱਜ ਸਾਰੇ ਇੰਟਰਨੈਸ਼ਨਲ ਮੀਡੀਆ 'ਚ ਹੈ ਕਿ China's Silk Road train arrives in London। ਹੁਣ ਕਿਸੇ ਜ਼ਮਾਨੇ 'ਚ ਚੀਨ ਦੇ ਵਿੱਚ ਸਿਲਕ, ਰੇਸ਼ਮ ਜਿਹੜਾ ਹੈ, ਉਹ ਬੜਾ ਪੁਰਾਣਾ ਉਹਨਾਂ ਦਾ ਵਪਾਰ ਹੈ। ਚਾਈਨੀਜ਼ ਸਿਲਕ ਦੁਨੀਆ ਭਰ ਦੇ ਵਿੱਚ ਹਜ਼ਾਰਾਂ ਸਾਲ ਪਹਿਲਾਂ ਵੀ ਜਿਹੜਾ ਹੈ ਉਸ ਦੀ ਮਾਰਕੀਟਿੰਗ ਰਹੀ ਹੈ।
ਜੀ।
ਔਰ ਹੁਣ ਉਹਨਾਂ ਨੇ, ਚਾਈਨਾ ਨੇ ਇੱਕ ਆਪਣੀ ਜਿਹੜੀ ਟ੍ਰੇਨ, ਜਿਹੜੀ ਕਿ ਜਿਹਦੇ ਨਾਲ 34 ਕੰਟੇਨਰ ਲੱਗੇ ਹੋਏ ਨੇ ਤੇ 12,000 ਕਿਲੋਮੀਟਰ ਸਫ਼ਰ ਕਰਕੇ ਉੱਥੋਂ ਤੁਰੀ ਚਾਈਨਾ ਚੋਂ। ਔਰ ਇਹ ਖਬਰ ਹੈ, "The first direct freight train service between China and UK carrying 34 containers of clothes and high street goods has arrived in London after traveling 12,000 kilometers during an 18-day journey." 18 ਦਿਨਾਂ 'ਚ ਉਹ ਜਿਹੜੀ ਹੈ ਉੱਥੋਂ ਤੁਰ ਕੇ ਚੀਨ ਤੋਂ ਲੰਡਨ ਪਹੁੰਚੀ ਹੈ।
ਜੀ।
The Silk Road service is part of China's One Belt, One Road initiative aimed at reviving the ancient trading routes to the West. The train, which left Chinese business hub Yiwu, ਇਹ ਥਾਂ ਦਾ ਨਾਂ ਹੈ, this month crossed seven countries, ਸੱਤ ਦੇਸ਼ਾਂ ਦੇ ਵਿੱਚੋਂ ਦੀ ਹੋ ਕੇ, to reach freight depot in Barking, East London, PTI। ਸੋ ਉਹਨੂੰ welcome ਕੀਤਾ ਹੈ ਸਾਰਿਆਂ ਨੇ ਕਿ ਵੀ ਇਹ ਜਿਹੜਾ ਹੈ ਇਸ ਲੈਵਲ ਦਾ। ਸੋ ਇਹ ਮੁਲਕਾਂ ਦਾ ਉਹਨਾਂ ਨੇ ਕਿਵੇਂ ਬੀਜਿੰਗ ਤੋਂ ਲਹਾਸਾ, ਜਿਹੜੀ ਤਿੱਬਤ ਦੀ ਕੈਪੀਟਲ ਹੈ, ਬੁਲੇਟ ਟ੍ਰੇਨ ਚਲਾਈ ਹੋਈ ਹੈ, ਪਤਾ ਨਹੀਂ ਕਿੰਨੇ ਹਜ਼ਾਰ ਮੀਲ ਸਪੀਡ ਤੇ ਉਹ ਚੱਲਦੀ ਹੈ। ਉਹਦੀ ਅਗਲੇ 5 ਸਾਲ ਦੀ ਬੁਕਿੰਗ ਹੋਈ ਹੋਈ ਹੈ, ਕਿਉਂਕਿ ਉਹਨਾਂ ਨੇ ਇਸ ਕਿਸਮ ਦੇ ਜਿਹਨੂੰ ਤੁਸੀਂ ਇੰਜੀਨੀਅਰਿੰਗ ਮਾਰਵਲਸ ਕਹੋਗੇ, ਹੈ ਨੀ, ਕਿ ਵੀ ਇੰਜੀਨੀਅਰਿੰਗ ਦੀ ਦੁਨੀਆ 'ਚ ਹੁਣ ਉੱਥੋਂ ਸੱਤ ਦੇਸ਼ਾਂ ਚੋਂ ਟ੍ਰੇਨ ਰਾਊਟ ਲਿਆਉਣਾ ਔਰ ਉਹਨੂੰ ਲੰਡਨ ਨੂੰ ਚੀਨ ਦੇ ਨਾਲ ਥਰੂ ਟ੍ਰੇਨ ਜੋੜਨਾ, ਇਹ ਕੋਈ ਹੁਣ ਇਹ ਮੁਕਾਬਲਾ ਕਰਨਗੇ ਭਾਰਤ, ਜਿਹਦੇ 70% ਦੇ ਕੋਲ ਪੀਣ ਲਈ ਪਾਣੀ ਨਹੀਂ ਹੈ, 40% ਤੋਂ ਜ਼ਿਆਦਾ ਬਿਲੋ ਦਾ ਪਾਵਰਟੀ ਲਾਈਨ ਹੈ, 81,000 ਬੰਦਾ ਏਅਰ ਪੋਲਿਊਸ਼ਨ ਦੇ ਨਾਲ ਮਰ ਗਿਆ ਹੈ, ਔਰ ਜੋ ਕਰ ਰਹੇ ਨੇ ਆਪਣੇ ਮਾਈਨੋਰਿਟੀਜ਼ ਦੇ ਨਾਲ, ਗੁਆਂਢੀਆਂ ਦੇ ਨਾਲ।
ਜੀ।
ਸੋ ਕੁੱਲ ਮਿਲਾ ਕੇ ਇਹ ਮਹਾਨ ਭਾਰਤ ਦੇਸ਼ ਹੈ ਤੇ ਇਧਰ ਉਹ ਚੀਨ ਦਾ ਹਾਲ ਹੈ ਔਰ ਮਾਈਨੋਰਟੀਜ਼ ਦਾ ਜੋ ਹਾਲ ਹੁਣ ਜੁਡੀਸ਼ਰੀ ਰਾਹੀਂ ਕਰਵਾ ਰਹੇ ਨੇ। ਅਸੀਂ ਮੇਰੇ ਖਿਆਲ ਹੈ ਪਿਛਲੇ ਹਫਤੇ 'ਚ ਦੋ ਤਿੰਨ ਸੈਗਮੈਂਟ ਸੁਪਰੀਮ ਕੋਰਟ ਦੇ ਫੈਸਲਿਆਂ ਤੇ ਔਰ ਉਹਨਾਂ ਦੇ ਜੁਡੀਸ਼ਰੀ ਦੇ ਉੱਤੇ ਕਰ ਦਿੱਤੇ ਨੇ।
ਜੀ।
ਇਹ ਦੱਸਦੇ ਹੈ ਕਿ ਵੀ ਇਕੱਲਾ ਹੁਣ ਪਾਰਲੀਮੈਂਟਰੀ ਸਿਸਟਮ ਰਾਹੀਂ ਇਹਨਾਂ ਨੇ ਜਿਹੜੀ ਹੈ ਉਹ ਆਪਣਾ ਦਬਾਅ ਨਹੀਂ ਬਣਾਇਆ ਹੈ, ਜੁਡੀਸ਼ਰੀ ਨੂੰ ਹੁਣ ਇਹ ਬਿਲਕੁਲ ਸ਼ਰੇਆਮ ਇਸਤੇਮਾਲ ਕਰ ਰਹੇ ਨੇ ਮੁੱਢਲੇ ਹੱਕ ਅਕਲੀਅਤਾਂ ਦੇ ਔਰ ਦਲਿਤਾਂ ਦੇ ਔਰ ਦੂਸਰੇ ਜਿਹੜੇ ਵਰਗ ਨੇ ਸਮਾਜ ਦੇ, ਉਹਨਾਂ ਨੂੰ ਕੁਚਲਣ ਦੇ ਲਈ।
ਜੀ ਡਾਕਟਰ ਸਾਹਿਬ, ਰਹਿੰਦੇ ਇਸ਼ੂ ਆਪਾਂ ਬ੍ਰੇਕ ਤੋਂ ਬਾਅਦ ਡਿਸਕਸ ਕਰਦੇ ਹਾਂ। ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।